ਐਤਵਾਰ ਦੀ ਸ਼ਾਮ ਸ੍ਰੀ ਮੁਕਤਸਰ ਸਾਹਿਬ ਗੋਨਿਆਣਾ ਰੋਡ ਗਲੀ ਨੰਬਰ 6 ਦੇ ਵਿੱਚ ਸੀਵਰੇਜ ਸਾਫ਼ ਕਰਦੇ ਹੋਏ ਦੋ ਜਣਿਆਂ ਨੂੰ ਚੜ੍ਹੀ ਗੈਸ, ਇੱਕ ਦੀ ਹੋਈ ਮੌਤ ਤੇ ਦੋ ਵਿਅਕਤੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਏ ਗਏ। ਆਓ ਦੇਖਦੇ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਸਾਡੀ ਖਾਸ ਰਿਪੋਰਟ। ਚੈਨਲ ਨੂੰ ਫੋਲੋ ਤੇ
ਕੀ ਗੱਲ ਬਣੀ ਜੀ?
ਆਸ਼ਾ ਵਾ ਜੀ ਮੇਰਾ ਨਾਂ।
ਅੱਛਾ ਜੀ, ਕੀ ਹੋਇਆ ਜੀ?
ਵੀਰੇ, ਦੋ ਜਣੇ ਆਏ ਸੀਗੇ ਸੀਵਰ ਕੱਢਣ, ਇਹਨਾਂ ਨੇ ਸੱਦੇ ਸੀ ਮਕਾਨ ਮਾਲਕਾਂ ਨੇ। ਵੀ ਸਾਨੂੰ ਤਾਂ ਪਤਾ ਵੀ ਨਹੀਂ ਸੀ ਕਦੋਂ ਸੱਦੇ, ਅਸੀਂ ਤਾਂ ਸੁੱਤੇ ਪਏ ਸੀਗੇ। ਉਹ ਦੋ ਜਣੇ ਕੱਢੀ ਜਾਂਦੇ ਆ ਤੇ ਉਹਨਾਂ ਨੇ ਵੀ ਪਹਿਲਾਂ ਸ਼ਰਾਬ ਸ਼ਰੂਬ ਪੀਤੀ ਆ, ਸਬਜ਼ੀ ਸੁਬਜੀ ਪਈ ਉਹਨਾਂ ਦੀ ਪੌੜੀਆਂ 'ਚ, ਸਾਨੂੰ ਨਹੀਂ ਪਤਾ ਕੋਈ ਵੀ। ਪਾਣੀ ਪੂਣੀ ਲਿਆ ਉਹਨਾਂ ਨੇ, ਦੋ ਜਣੇ ਕੱਢੀ ਜਾਂਦੇ ਸੀਵਰ, ਕੱਢਿਆ ਗਿਆ ਅੱਧਾ ਤਾਂ ਉਹ ਇੱਕ ਜਿੱਦ ਕਰਨ ਲੱਗ ਗਿਆ, ਉਹ ਕਹਿੰਦਾ ਨਾ ਕੱਢ ਕੇ, ਦੂਜਾ ਕਹਿੰਦਾ ਨਹੀਂ ਨਹੀਂ ਪੌੜੀ ਨਹੀਂ, ਕੀ ਪਤਾ ਪੌੜੀ ਕਦੋਂ ਆਵੇ, ਆਪਾਂ ਕੱਢ ਹੀ ਲੈਨੇ 10 ਬਾਲਟੀਆਂ। ਬਸ ਆਹੀ ਗੱਲ ਹੋਈ, ਉਦੋਂ ਨੂੰ ਵਿੱਚ ਡਿੱਗ ਪਿਆ, ਦੂਜਾ ਵੀ ਨਾਲ ਹੀ ਡਿੱਗ ਪਿਆ। ਆਹ ਗੱਲ ਹੋਈ ਆ, ਇਹਦੇ ਵਿੱਚ ਕਿਸੇ ਦਾ ਕਸੂਰ ਵੀ ਨਹੀਂ ਗਾ ਉਹਨਾਂ ਦਾ।
ਤੇ ਹੋਇਆ ਕੀ ਉਹਨਾਂ ਨਾਲ ਫਿਰ?
ਉਹ ਵਿੱਚੋਂ ਕੱਢੇ ਫਿਰ ਬੰਦਿਆਂ ਨੇ ਸਾਰਿਆਂ ਨੇ, ਫਿਰ ਐਂਬੂਲੈਂਸ ਮੰਗਾਈ, ਹਸਪਤਾਲ ਲੈ ਗਏ। ਉਦੋਂ ਗਾਂਹ ਦਾ ਨਹੀਂ।
ਦੋਵੇਂ ਬਚ ਗਏ?
ਇਹ ਦੋ ਜਣੇ ਸੀ ਨਾ ਇੱਥੇ?
ਇੰਨਾ ਨਹੀਂ ਪਤਾ, ਇੱਕ ਤਾਂ ਬਹਿ ਗਿਆ ਸੀ ਉਦੋਂ ਹੀ ਜਿਹੜਾ ਪਹਿਲਾਂ ਡਿੱਗਿਆ ਸੀ, ਜਿਹਨੇ ਜਿੱਦ ਕੀਤੀ ਸੀ।
ਹਾਂ।
ਉਹ ਤਾਂ ਪਾਣੀ ਪੂਣੀ ਪੀ ਕੇ ਉਹ ਤਾਂ ਵਧੀਆ ਤੁਰਿਆ ਫਿਰਦਾ ਸੀ, ਇੱਕ ਪਿਆ ਸੀਗਾ, ਉਹਦਾ ਨਹੀਂ ਗਾਂਹ ਪਤਾ ਵੀ ਆਪਾਂ ਨੂੰ ਰਜੇ ਕੀ ਹੋਇਆ ਕੀ ਨਹੀਂ।
ਅੱਛਾ,
ਨਹੀਂ, ਤੁਸੀਂ ਇੱਥੇ ਹੀ ਸੀ ਨਾ, ਮੌਕੇ ਤੇ ਸੀ?
ਅਸੀਂ ਹਾਂ ਕਿਰਾਏ ਤੇ ਰਹਿੰਦੇ ਅਸੀਂ ਤਾਂ।
ਨਹੀਂ, ਉਹ ਤੁਹਾਨੂੰ ਪਤਾ ਤੁਰਦਾ ਸੀ ਕਿ ਜੋ ਚੱਕ ਕੇ ਲੈ ਕੇ ਗਏ ਆ?
ਨਹੀਂ ਨਹੀਂ, ਉਹਨੂੰ ਤਾਂ ਉਹਦੇ ਤੇ ਪਾ ਕੇ ਲਗਾਏ, ਗੈਸ ਵਾਲੀ ਬਣੀ ਪਈ ਸੀ ਨਾ, ਉਹਨੂੰ ਤਾਂ ਪਾ ਕੇ ਲਗਾਏ ਉਹਦੇ ਤੇ।
ਉਹ ਤਾਂ ਗੈਸ ਚੜ ਗਈ ਨਾ।
ਹਾਂਜੀ ਹਾਂਜੀ, ਜਿਹੜਾ ਦੂਜਾ ਸੀ ਉਹ ਤੁਰ ਕੇ ਗਿਆ, ਉਹ
ਕੱਚ ਦੇ ਦੇ।
ਉਹ ਤਾਂ ਜਵਾਕ ਸੀ, ਮੁੰਡਾ ਸੀ, ਇਸ ਤੋਂ ਥੋੜਾ ਵੱਡਾ ਸੀ।
ਵਧੀਆ ਸੀ। ਨਹੀਂ ਨਹੀਂ, ਗੱਭਰੂ ਸੀ, ਬੱਚਿਆਂ ਵਾਲਾ ਲੱਗਦਾ।
ਅੱਛਾ, ਦੋਵੇਂ।
ਹਾਂਜੀ।
ਇਹ ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਆਏ ਤਾਂ 2:30 ਵਜੇ ਸੀਗੇ ਤੇ ਹੋ ਗਿਆ ਅੱਧਾ ਘੰਟਾ, ਅੱਧਾ ਪੌਣਾ ਘੰਟਾ ਇਸ ਗੱਲ ਨੂੰ। ਹਾਂਜੀ, ਆਹੀ ਗੱਲ ਆ ਜੀ।
ਸਤਨਾਮ ਸਿੰਘ ਮੇਰਾ ਨਾਂ ਜੀ, ਕਿਰਾਏ ਤੇ ਰਹਿੰਦੇ ਹਾਂ ਅਸੀਂ ਇੱਥੇ।
ਹੂੰ।
ਤੇ ਉਹਨਾਂ ਨੇ ਮਕਾਨ ਮਾਲਕਾਂ ਨੇ ਜੀ ਆਹ ਚੈਂਬਰ ਸਾਫ਼ ਕਰਾਉਣ ਵਾਸਤੇ ਬੁਲਾਇਆ ਸੀ ਉਹਨਾਂ ਨੂੰ।
ਹੂੰ।
ਠੀਕ ਹੈ ਜੀ, ਤੇ ਉਹ ਵਿੱਚ ਮੁੰਡਾ ਡਿੱਗ ਗਿਆ, ਚੱਕਰ ਆ ਗਿਆ।
ਕਿੰਨੇ ਬੰਦੇ ਆਏ ਸੀਗੇ?
ਦੋ ਜਣੇ ਆਏ ਸੀਗੇ ਜੀ।
ਅੱਛਾ,
ਹਾਂ, ਦੋ ਜਣੇ ਆਏ ਸੀ, ਉਹ ਦੂਜੇ ਨੂੰ ਕੱਢਣ ਦੇ ਵਿੱਚ ਵੜਿਆ ਵਿੱਚ, ਉਹ ਵੀ ਨਾਲ ਦੀ ਨਾਲ ਵਿੱਚ ਡਿੱਗ ਗਿਆ ਜੀ।
ਇਹ ਡਿੱਗੇ ਕਿਵੇਂ ਪਤਾ ਲੱਗਿਆ ਕੋਈ?
ਨਹੀਂ ਜੀ, ਪਤਾ ਨਹੀਂ ਲੱਗਿਆ, ਪੈਰ ਤਿਲਕਿਆ ਕਿ ਕੀ ਹੋਇਆ, ਇਹ ਨਹੀਂ ਸਾਨੂੰ ਪਤਾ ਲੱਗਿਆ, ਅਸੀਂ ਅੰਦਰ ਪਏ ਹੋਏ ਸੀਗੇ।
ਅੱਛਾ,
ਹਾਂ, ਜਦੋਂ ਰੌਲਾ ਪਿਆ ਉਦੋਂ ਅਸੀਂ ਬਾਹਰ ਆਏ ਤੇ ਫਿਰ ਕੱਢਿਆ ਉਹਨਾਂ ਨੂੰ ਬਾਹਰ।
ਤਾਂ ਜਦੋਂ ਕਿੰਨੇ ਬੰਦੇ ਨੇ ਕੱਢਿਆ ਤੁਸੀਂ ਬਾਹਰ?
ਅਸੀਂ ਦੋ ਜਣਿਆਂ ਨੂੰ ਕੱਢਿਆ ਬਾਹਰ ਜੀ, ਨਾਲ ਗਲੀ ਵਾਲੇ ਆ ਗਏ ਸੀਗੇ, ਸਾਰਿਆਂ ਨੇ ਰਲ ਕੇ ਕੱਢਿਆ ਬਾਹਰ ਉਹਨਾਂ ਨੂੰ। ਤੇ ਦੋਵਾਂ ਦਾ ਪਤਾ ਨਹੀਂ ਗਾ ਜੀ ਕੁਛ ਜੀ।
ਤਾਂ ਦੋਵੇਂ ਠੀਕ ਠਾਕ ਹੈ ਜੀ? ਨਹੀਂ, ਜਦੋਂ ਤੁਸੀਂ ਬਾਹਰ ਕੱਢਿਆ ਉਹਦੀ ਪੋਜੀਸ਼ਨ ਕਿਹੋ ਜਿਹੀ ਸੀ?
ਉਦੋਂ ਜੇ ਇੱਕ ਠੀਕ ਸੀਗਾ ਜੀ, ਇੱਕ ਬੇਹੋਸ਼ ਸੀਗਾ, ਉਹ ਕੁਛ ਨਹੀਂ ਬੋਲਦਾ ਸੀਗਾ।
ਇੱਕ ਠੀਕ ਸੀ ਉਦੋਂ, ਤੁਹਾਨੂੰ ਦੱਸਿਆ ਹੀ ਉਹੀ।
ਤਾਂ ਫਿਰ ਉਹਨੂੰ ਕਿੱਥੇ ਭੇਜਿਆ ਗਿਆ?
ਉਹ ਸਿਵਲ ਹਸਪਤਾਲ ਭੇਜਿਆ ਜੀ। ਹਾਂਜੀ।
ਬਲਵਿੰਦਰ ਸਿੰਘ।
ਇੱਕ ਮਿੰਟ, ਉੱਚੀ ਬੋਲੋ ਇੱਕ ਵਾਰ।
ਬਲਵਿੰਦਰ ਸਿੰਘ।
ਤੇ ਕੀ ਹੋਇਆ ਕੀ ਅੱਜ?
ਇਹ ਸਫਾਈ ਕਰੀ ਜਾਂਦੇ, ਇਹਨਾਂ ਨੂੰ ਜਦੋਂ ਦੇਖਿਆ ਜਾ ਕੇ ਵਿੱਚ ਇੱਕ ਜਣਾ ਡੁੱਬ ਗਿਆ, ਦੂਜੇ ਨੂੰ ਕਹਾ, ਉਹ ਦੂਜਾ ਮੁੰਡਾ ਕੱਢੀ ਜਾਂਦਾ ਸੀ। ਮੈਂ ਮੁੜ ਕੇ ਉਹ ਉਹਨੂੰ ਕੱਢ ਲਿਆ ਬਾਹਰ ਤੇ ਉਹ ਦੂਜਾ ਡਿੱਗ ਪਿਆ, ਉਹਨੂੰ ਕੱਢਣਾ ਤੇ ਮੈਂ ਗਿਆ ਅੰਦਰ ਤੇ ਬਸ ਇੰਨੀ ਕੁ ਗੱਲ ਹੈ ਜੀ।
ਕਿੰਨਾ ਕੁ ਡੂੰਘਾ ਸੀ?
ਹਾਂਜੀ।
ਕਿੰਨਾ ਡੂੰਘਾ ਸੀ ਸੀਵਰੇਜ?
ਕੁਛ ਨਹੀਂ, ਡੂੰਘਾ ਬਾਹਲਾ ਨਹੀਂ ਸੀ। ਬਸ ਉਹਦੇ ਨਾਲ ਗੈਸ ਮੈਨੂੰ ਵੀ ਚੜ੍ਹ ਗਈ, ਮੈਂ ਵੀ ਬੋਂਦਲ ਗਿਆ ਉੱਥੇ। ਮੈਨੂੰ ਮੁੜ ਕੇ ਫੇਰ ਕੱਢਿਆ ਕਿਸੇ ਨੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਕਿ ਗਲੀ 'ਚ ਰਹਿੰਦਾ ਸੀ?
ਗਲੀ 'ਚ ਹੀ ਬਸ ਤੇ ਆਂਢ ਗੁਆਂਢ ਹੀ।
ਇਹ ਕਿਹੜੀ ਗਲੀ 'ਚ ਸੀਗਾ ਜੀ?
ਇਹ ਨਾਕਾ ਨੰਬਰ 6, ਭਾਈ ਸੂਬਾ ਸਿੰਘ ਰਾਗੇ ਵਾਲੀ ਗਲੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਆ ਹੁਣੇ ਥੋੜ੍ਹੇ ਚਿਰ ਦੀ ਗੱਲ ਹੀ ਆ, ਘੰਟਾ ਕੀ ਹੋਣਾ।
ਹੁਣ ਹਾਲਤ ਕਿਹੋ ਜਿਹੀ ਹੈ?
ਠੀਕ ਆ ਅੱਗੇ ਨੂੰ ਥੋੜ੍ਹਾ ਜਿਹਾ।
ਇੱਕ ਦੀ ਮੌਤ ਹੋਈ ਹੈ?
ਇੱਕ ਦੀ ਬਸ ਮੈਨੂੰ ਦੱਸਦੇ ਤਾਂ ਹੈ ਡੈਥ ਹੋਈ ਹੈ ਕਹਿੰਦੇ, ਬਾਕੀ ਪਤਾ ਨਹੀਂ ਹਜੇ ਚੰਗੀ ਤਰ੍ਹਾਂ।
ਕ੍ਰਿਸ਼ਨ ਕੁਮਾਰ ਜੀ।
ਕਿੱਥੇ ਰਹਿਣ ਵਾਲੇ ਆ?
ਕੋਟਲੀ ਰੋਡ, ਕਾਲੂ ਕਬਾੜੀ।
ਤਾਂ ਕੀ ਗੱਲ ਬਣੀ ਬਾਈ ਜੀ?
ਤੇ ਅਸੀਂ ਜੀ ਸੀਵਰ ਸਾਫ਼ ਕਰਨ ਗਏ ਸੀਗੇ ਦੋ।
ਕਿਹੜੇ ਮਹੱਲੇ ਦੇ?
ਹੈ ਜੀ?
ਕਿ ਕਿਹੜੀ ਥਾਂ ਤੇ?
ਇਹ ਆਪਣੇ 7 ਨੰਬਰ ਨਾਕਾ ਹੋਣਾ ਮੈਨੂੰ ਲੱਗਦਾ।
6 ਨੰਬਰ ਨਾਕੇ ਤੇ।
ਅੱਛਾ, 6 ਨੰਬਰ 7 ਹੈਗਾ।
ਤੇ ਕੌਣ ਕੌਣ ਸੀ ਤੁਸੀਂ?
ਮੈਂ ਤਾਂ ਹਣੀ ਸੀ, ਦੋ ਮੁੰਡੇ ਸੀਗੇ।
ਅੱਛਾ।
ਹਾਂਜੀ।
ਤਾਂ ਕੀ ਗੱਲ ਬਣੀ?
ਗੱਲ ਕੀ ਜੀ, ਅੱਧਾ ਕਰਤਾ ਸੀ ਸਾਫ਼ ਤਾਂ ਅੱਧਾ ਰਹਿ ਗਿਆ ਸੀਗਾ। ਅੱਧਾ ਰਹਿ ਗਿਆ ਸੀ, ਮੈਂ ਵਿੱਚ ਸੀਗਾ।
ਅੱਛਾ।
ਉਹ ਮੈਨੂੰ ਪਤਾ ਹੀ ਨਹੀਂ ਕਿਵੇਂ ਕੱਢਿਆ ਇਹਨਾਂ ਨੇ, ਕਿਵੇਂ ਨਹੀਂ ਗਾ। ਮੈਨੂੰ ਤਾਂ ਬਾਹਰ ਕੱਢ ਲਿਆ, ਦੂਜਾ ਵੀ ਆ ਵੜਿਆ ਸੀ ਨਾਲ ਹੀ।
ਕੀ ਕਾਰਨ ਸੀਗਾ?
ਹੈਂ?
ਕੀ ਕਾਰਨ ਹੋਇਆ ਸੀ?
ਕਾਰਨ ਮੈਂ ਤਾਂ ਬੇਹੋਸ਼ ਹੋ ਗਿਆ।
ਨਹੀਂ, ਕਿਸ ਕਿਸ ਗੱਲੋਂ ਬੇਹੋਸ਼ ਹੋ ਗਏ?
ਉਹ ਗੈਸ ਗੂਸ ਚੜ੍ਹ ਗਈ ਸੀ ਜਨਾਬ।
ਗੈਸ ਚੜ੍ਹ ਗਈ ਸੀ?
ਹਾਂਜੀ, ਹਾਂਜੀ। ਫਿਰ ਆਹ ਮੁੰਡਾ ਵੀ ਨਾਲ ਸੀ, ਉਹਨੂੰ ਕੱਢਣ ਵਾਸਤੇ ਗਿਆ ਸੀ, ਇਹ ਵੀ ਡਿੱਗ ਪਿਆ ਸੀ ਉਹ ਥੱਲੇ।
ਤਾਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਉਹਨੇ ਜੀ ਮੈਂ ਤਾਂ ਘੱਟ ਵੱਧ ਹੀ ਕਰਦਾ, ਮੁੰਡਾ ਕਰਦਾ ਰਹਿੰਦਾ ਸੀਗਾ ਜਿਹੜਾ ਮਰ ਬੇਟੇ ਇਹਨੂੰ।
ਕਿੰਨੇ ਸਾਲ ਹੋ ਗਏ ਕੰਮ ਕਿੰਨੇ ਸਮਾਂ ਹੋ ਗਿਆ?
ਨਹੀਂ, ਮੇਰਾ ਨਾ ਥੋੜਾ ਮੋਚੀ ਕੰਮ ਹੈਗਾ ਸ੍ਰੀ ਸਾਨੇ ਕੋੜੀ।
ਅੱਛਾ, ਤੇ ਤੁਸੀਂ ਵੈਸੇ ਹੀ ਚਲੇ ਗਏ ਹੈਂ?
ਹਾਂਜੀ, ਮੈਂ ਨਾਲ ਇਹਦੇ ਚਲਾ ਗਿਆ ਸੀ ਕੰਮ ਕਰਨ ਵਾਸਤੇ।
ਅੱਛਾ।
ਮੈਨੂੰ ਤਾਂ ਕਈ ਸਾਲ ਹੋਏ ਕੰਮ ਕਾਰ ਛੱਡੇ ਨੂੰ। ਹਾਂਜੀ, ਹਾਂਜੀ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਕਹਿਣਾ ਚਾਹੋਗੇ? ਤੇ ਕੀ ਹਾਦਸਾ ਹੋਇਆ ਜੀ ਇਹ?
ਕੋਈ ਹਾਦਸਾ ਨਹੀਂ ਜੀ, ਇਹਨਾਂ ਨੂੰ 3-4 ਦਿਨ ਹੋ ਗਏ, ਮੁੰਡੇ ਦੋ ਮੁੰਡੇ ਆ ਜੀ, ਸਫਾਈ ਕਰਦੇ ਆ ਇਹ। ਤੇ ਇਹ ਸਾਨੂੰ ਕਹਿੰਦੇ ਜੀ ਅਸੀਂ ਸਫਾਈ, ਮੈਂ ਸਫਾਈ ਜੀ ਪਾਣੀ ਵਾਲਾ ਸਾਡਾ ਟੈਂਕ ਹੈਗਾ ਤੇ ਉਹਦੇ 'ਚ ਮਤਲਬ ਕਿ ਰਸੋਈਆਂ ਦਾ ਪਾਣੀ ਜਾਂਦਾ ਗੰਦਾ ਇਕੱਲਾ ਜੀ। ਤੇ ਉਹ ਮੈਂ ਸਾਫ਼ ਕਰਨੇ, ਤਿੰਨ ਚਾਰ ਵਾਰੀ ਆਏ, ਕਹਿੰਦੇ ਸਾਨੂੰ ਜੀ 2000 ਰੁਪਈਆ ਦੇ ਦਿਓ, ਅਸੀਂ ਕਰਦੇ ਹਾਂ। ਮੈਂ ਵੀ ਠੀਕ ਆ। ਪਹਿਲਾਂ 2-3 ਦਿਨ ਆਉਂਦੇ ਰਹੇ ਆ, ਅਸੀਂ ਕੇਅਰ ਨਹੀਂ ਕੀਤੀ। ਜਦੋਂ ਅੱਜ ਆ ਗਏ, ਮੈਂ ਚਲੋ ਸੰਡੇ ਹੈਗਾ, ਅੱਜ ਕਰਾ ਲੈਂਦੇ ਹਾਂ। ਜਦੋਂ ਅੱਜ ਗੱਲਬਾਤ ਕੀਤੀ ਅਸੀਂ ਕਰਾਉਣ ਦੀ, ਤੇ ਮੈਨੂੰ ਕਹਿੰਦੇ ਪਹਿਲਾਂ 500 ਰੁਪਈਆ ਦਿਓ ਜੀ ਤੁਸੀਂ। ਮੈਂ ਕਿਉਂ? ਕਹਿੰਦਾ ਦਾਰੂ ਲੈਣੀ ਹੈ। ਮੈਂ ਯਾਰ ਦਾਰੂ ਪੀ ਕੇ ਨਹੀਂ ਕੰਮ ਕਰਨਾ। ਕਹਿੰਦਾ ਨਹੀਂ, ਸਾਡਾ ਪੇਸ਼ਾ ਹੀ ਦਾਰੂ ਪੀਣ ਦਾ, ਇਹ ਤਾਂ ਕਰਦੇ ਕੰਮ ਦਾਰੂ ਪੀ ਕੇ ਆ। ਉਹ ਤੋਂ ਬਾਅਦ ਇਹਨਾਂ ਨੇ ਜੀ ਬੋਤਲ ਲਿਆਂਦੀ ਆ, ਦੋਨਾਂ ਜਣੇ ਪੀ ਲਈ ਜਦੋਂ ਦਾਰੂ, ਤੇ ਮੈਂ ਕਿਹਾ ਯਾਰ ਧਿਆਨ ਨਾਲ ਕਰਿਓ। ਉਹ ਕਹਿੰਦਾ ਮੈਂ ਬੈਠਾ ਜੀ, ਅਸੀਂ ਡੇਲੀ ਕੰਮ ਕਰਦੇ ਆ। ਉਹ ਇੱਕ ਵਿੱਚ ਡਿੱਗ ਪਿਆ। ਅੱਛਾ, ਉਹਨੂੰ ਦਵਾ ਦਾ ਕੱਢਣ ਦੀ ਦੂਜੇ ਨੂੰ ਕੋਸ਼ਿਸ਼ ਕੀਤੀ, ਦੂਜਾ ਵਿੱਚ ਡਿੱਗਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਅਸੀਂ ਕੱਢ ਲਿਆ। ਸਾਡਾ ਭਾਈ ਖੁਦ ਦਾ ਡਿੱਗ ਪਿਆ ਵਿੱਚ।
ਠੀਕ ਹੈ।
ਮੁੰਡਾ ਬਿੱਟੂ, ਬਿੱਟੂ ਸਾਡਾ ਖੁਦ ਭਾਈ ਡਿੱਗ ਪਿਆ ਵਿੱਚ ਉਹਦੇ, ਉਹਨੂੰ ਵੀ ਬਚਾਇਆ, ਉਹ ਵੀ ਹਸਪਤਾਲ, ਉਹ ਵੀ ਅਸੀਂ ਤਾਂ ਇਨਸਾਨੀ ਤੌਰ ਤੇ ਉਹਨਾਂ ਬੱਚਿਆਂ ਨੂੰ ਲੈ ਕੇ ਆਏ ਇੱਥੇ ਕਿ ਇਹਨਾਂ ਦਾ ਜੋ ਵੀ ਭਲਾ ਹੋ ਸਕੇ ਅਸੀਂ ਭਲਾ ਕਰਾਈਏ ਜੀ। ਤੇ ਜੇ ਸਾਡੇ ਮਨ 'ਚ ਕੋਈ ਉਹ ਜਿਹੀ ਗੱਲ ਨਹੀਂ ਸੀ ਲਿਆਉਣ ਦੀ, ਸਾਨੂੰ ਲੋੜ ਹੀ ਨਹੀਂ ਸੀ ਇੱਥੇ।
ਬਿਲਕੁਲ।
ਅਸੀਂ ਤਾਂ ਇੱਥੇ ਤਾਂ ਕਰਕੇ ਲੈ ਕੇ ਆਏ ਹਾਂ ਸਰਕਾਰੀ ਹਸਪਤਾਲ ਦੇ ਵਿੱਚ।
ਓਕੇ।